ਗੜ੍ਹਸ਼ੰਕਰ ਵਿੱਚ ਪੀਆਰਟੀਸੀ ਦੀ ਬੱਸ ਤੇ ਇੱਕ ਕੰਡਕਟਰ ਤੇ ਜੋ ਜਾਨਲੇਵਾ ਹਮਲਾ ਹੋਇਆ, ਉਸ ਤੇ ਨੋਟਿਸ ਲੈਂਦੇ ਹੋਏ ਮੈਂਬਰ ਪਾਰਲੀਮੈਂਟ ਸਾਬਕਾ ਅਵਿਨਾਸ਼ ਰਾਏ ਖੰਨਾ ਨੇ ਸਖਤ ਨੋਟਿਸ ਲਿਆ ਹੈ ਤੇ ਸਾਡੇ ਨਾਲ ਜੁੜ ਚੁੱਕੇ ਨੇ ਅਵਿਨਾਸ਼ ਰਾਏ ਖੰਨਾ ਜੀ, ਤੇ ਜਾਣਦੇ ਹਾਂ ਕਿ ਉਹਨਾਂ ਨੇ ਇਸ ਸੰਬੰਧੀ ਪੰਜਾਬ ਦੇ ਏਡੀਜੀਪੀ ਲਾ ਐਂਡ ਆਰਡਰ ਤੋਂ ਕੀ ਮੰਗ ਕੀਤੀ ਹੈ। ਖੰਨਾ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਸ਼ੂਰੀ ਸਾਹਿਬ, ਤੁਸੀਂ ਇੱਕ ਬਹੁਤ ਵਧੀਆ ਐਫਰਟ ਕੀਤੀ ਹੈ ਕਿ ਇਹਦੀ ਵੀਡੀਓ ਬਣਾ ਕੇ ਤੁਸੀਂ ਵੀ ਸਰਕੂਲੇਟ ਕੀਤੀ ਹੈ, ਲੋਕਾਂ ਦੇ ਧਿਆਨ ਚ ਆਏਗਾ। ਮੈਂ ਉਹਨਾਂ ਸਾਰਾ ਸਵਾਰੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਗੇ ਵੱਧ ਕੇ ਇਸ ਘਟਨਾ ਬਾਰੇ ਸਿੱਧੀ ਜਾਣਕਾਰੀ ਦਿੱਤੀ ਹੈ।
ਬਿਲਕੁਲ ਜੀ, ਲੋਕਾਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ ਜੀ ਇਸ ਬਾਰੇ।
ਅਫਸੋਸ ਦੀ ਗੱਲ ਹੈ ਕਿ ਅਫਸੋਸ ਦੀ ਗੱਲ ਹੈ ਕਿ ਜੇ ਪਬਲਿਕ ਟਰਾਂਸਪੋਰਟ ਦੇ ਵਿੱਚ ਵੀ ਸਫ਼ਰ ਕਰਨਾ ਮੁਸ਼ਕਿਲ ਹੋ ਗਿਆ ਔਰ ਉਹ ਸਰਕਾਰੀ ਮੁਲਾਜ਼ਮ ਕੰਡਕਟਰ ਜਿਹਦਾ ਕੋਈ ਕਸੂਰ ਨਹੀਂ, ਉਸ ਤੇ ਇਸ ਤਰ੍ਹਾਂ ਦੀ ਪਿਟਾਈ ਕੀਤੀ ਹੈ, ਜੇ ਉਹਦੀ ਸਿਕਿਉਰਿਟੀ ਹੈ ਨਹੀਂ ਤਾਂ ਕੱਲ੍ਹ ਨੂੰ ਸਵਾਰੀਆਂ ਦੀ ਸਿਕਿਉਰਿਟੀ ਵੀ ਕੀ ਹੋਏਗੀ?
ਹਾਂਜੀ। ਹਾਂਜੀ।
ਤੋ ਇਹ ਜਿਸ ਇਸ ਘਟਨਾ
ਬਿਲਕੁਲ ਜੀ, ਸਵਾਰੀਆਂ, ਬਿਲਕੁਲ ਸਰ, ਸਵਾਰੀਆਂ ਬਾਰ-ਬਾਰ ਇਹੀ ਕਹਿ ਰਹੀਆਂ ਸੀ ਕਿ ਸਾਡੀ ਕੋਈ ਸਿਕਿਉਰਿਟੀ ਨਹੀਂ ਹੈ ਔਰ ਬੱਸ ਸਟੈਂਡ ਦੇ, ਗੜ੍ਹਸ਼ੰਕਰ ਦਾ ਜਿਹੜਾ ਬੱਸ ਸਟੈਂਡ ਆ, ਉੱਥੇ ਇਹ ਘਟਨਾ ਵਾਪਰੀ ਹੈ ਜੀ।
ਇਸ ਕਰਕੇ ਮੈਂ ਜਦੋਂ ਤੁਹਾਡਾ ਵੀਡੀਓ ਦੇਖਿਆ ਉਸੇ ਵੇਲੇ ਮੈਂ ਸ਼੍ਰੀ ਆਰ ਕੇ ਜੈਸਵਾਲ ਜੀ ਜੋ ਆਰਡਰ ਨੂੰ ਦੇਖਦੇ ਨੇ, ਏਡੀਜੀਪੀ ਆਈਪੀਐਸ ਅਫਸਰ ਨੇ ਬੜੇ ਸੀਨੀਅਰ, ਉਹਨਾਂ ਨੂੰ ਮੈਂ ਭੇਜਿਆ ਔਰ ਗੱਲ ਕੀਤੀ ਵੀ ਪੈਨਿਕ ਵਿੱਚ ਆਫ it, ਇਹਦਾ ਤੁਸੀਂ ਧਿਆਨ ਲੈ ਲਓ, ਧਿਆਨ ਚ ਲਿਆਓ ਆਪਣੇ। ਤਾਂ ਉਹਨਾਂ ਦਾ ਮੈਸੇਜ ਆ ਗਿਆ ਕਿ ਮੈਂ ਨੋਟ ਕਰ ਲਿਆ, ਦੇਖੋ ਕੋਈ ਨਾ ਕੋਈ ਐਕਸ਼ਨ ਤਾਂ ਹੋਏਗਾ। ਪਰ ਮੈਂ ਆਪਣੇ ਕੰਡਕਟਰ ਵੀਰ ਨੂੰ ਵੀ, ਉਹਨਾਂ ਦੇ ਸਾਰੇ ਸਟਾਫ ਨੂੰ ਇਹ ਇੱਕ ਆਸ਼ਵਾਸਨ ਦਿੰਦਾ ਕਿ ਇੱਦਾਂ ਦੀਆਂ ਘਟਨਾ ਅੱਗੇ ਤਾਂ ਸਰਕਾਰ ਵਾਪਰ ਨਾ ਦੇਣ, ਲੇਕਿਨ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ। ਸਵਾਰੀ ਨੇ ਵੀ ਕਿਹਾ ਕਿ ਕੰਡਕਟਰ ਦਾ ਕੋਈ ਕਸੂਰ ਨਹੀਂ ਸੀ, ਉਹ ਬੜੇ ਪਿਆਰ ਦੇ ਨਾਲ ਸਾਰੀ ਚੰਡੀਗੜ੍ਹ ਤੋਂ ਲੈ ਕੇ ਗੜ੍ਹਸ਼ੰਕਰ ਤੱਕ ਸਾਰੀਆਂ ਸਵਾਰੀਆਂ ਨਾਲ ਬੜੇ ਪਿਆਰ ਨਾਲ ਡੀਲ ਕਰ ਰਿਹਾ ਸੀ, ਜਦ ਕੋਈ ਝਗੜਾ ਹੀ ਨਹੀਂ ਫਿਰ ਇਸ ਤਰ੍ਹਾਂ ਦੀ ਹਰਕਤ ਕਰਨਾ ਇਹ ਕਾਨੂੰਨ ਵਿਵਸਥਾ ਦੇ ਪ੍ਰਸ਼ਨ ਚਿੰਨ੍ਹ ਖੜਾ। ਜਿੰਨੀ ਮਿਹਨਤ ਕੀਤੀ ਜਾਵੇ ਜਦ ਤੱਕ ਐਕਸ਼ਨ ਤਦ ਤੱਕ ਲੋਕਾਂ ਨੂੰ ਇਸ ਗੱਲ ਦੀ ਤਸੱਲੀ ਨਹੀਂ ਹੋਣੀ। ਜਲਦੀ ਐਕਸ਼ਨ ਹੋਵੇ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ। ਮੈਂ ਚਾਹੂੰਗਾ ਕਿ ਤੁਸੀਂ ਵੀ ਇਸ ਸਭ ਦਾ ਵਾਇਰਲ ਕਰੋ ਤਾਂ ਕਿ ਸੁਣੇ ਜਾ ਕਿ ਇਹ ਚਲੇ ਗਏ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ, ਇਹ ਇਹਨਾਂ ਦੀ ਸਿਰਫ ਗੜ੍ਹਸ਼ੰਕਰ ਤੱਕ ਹੀ ਰਹਿ ਗਈ ਹੈ ਜਾਂ ਗੜ੍ਹਸ਼ੰਕਰ ਤੱਕ ਗੱਲ ਰਹਿ ਗਈ ਹੈ, ਇਹ ਹਾਈ ਐਪਸ ਤੱਕ ਗੱਲ ਗਈ ਹੈ। ਜੇ ਲੋੜ ਪਈ ਕੱਲ੍ਹ ਤੱਕ ਕੋਈ ਐਕਸ਼ਨ ਨਾ ਹੋਇਆ ਤਾਂ ਮੈਂ ਡੀਜੀਪੀ ਨਾਲ ਵੀ ਗੱਲ ਕਰਾਂਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਖੰਨਾ ਜੀ ਗੱਲ ਕਰਨ ਦਾ। ਤੋਂ ਉਮੀਦ ਕਰਦੇ ਹਾਂ ਕਿ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਇਸ ਮਸਲੇ ਤੇ ਕਾਰਵਾਈ ਕਰਦੇ ਹੋਏ ਤੁਰੰਤ ਦੋਸ਼ੀਆਂ ਨੂੰ ਫੜਨਗੇ ਤੇ ਉਸ ਕੰਡਕਟਰ ਨੂੰ, ਪੀੜਤ ਕੰਡਕਟਰ ਨੂੰ ਇਨਸਾਫ ਦਿਵਾਉਣਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਲੋਕਾਂ ਦੀ ਸੁਰੱਖਿਆ ਲਈ ਪੁਲਿਸ ਕਿੰਨਾ ਢੁਕਵੇਂ ਕਦਮ ਪੁੱਟਦੀ ਹੈ ਤੇ ਕਿਸ ਤਰ੍ਹਾਂ ਔਰ ਕਿੰਨੀ ਜਲਦੀ ਇਹਨਾਂ ਹਮਲਾਵਰਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੰਦੀ ਹੈ।
ਜਦੋਂ ਇਹ ਚੜੇ ਸੀਗੇ ਨਾ, ਬੱਸ ਦੇ ਵਿੱਚ ਚੜੇ ਸੀਗੇ ਤੇ ਉਹ ਆਪਾਂ ਵੀ ਉਦੋਂ ਚੜੇ, ਚੰਡੀਗੜ੍ਹ ਤੋਂ ਚੜੇ ਇਹ। ਇਹਨਾਂ ਨੇ ਪਤਾ ਨਹੀਂ ਇਹਨਾਂ ਨੇ ਖਾਧੀ ਪੀਤੀ ਸੀਗੀ। ਉਹ ਜਿਹੜੇ ਮੁੰਡੇ ਉਤਰੇ ਆ ਨਾ ਉੱਥੋਂ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ। ਬਾਰ-ਬਾਰ ਪੁੱਛੀ ਜਾਂਦੇ ਸੀ ਕਿਤੇ। ਉਹ ਕੰਡਕਟਰ ਨੇ ਸਿਰਫ ਇਹ ਕਿਹਾ ਵੀ ਤੁਸੀਂ ਵੀਰੇ ਉੱਥੇ ਜਾ ਕੇ ਬੈਠ ਜਾਓ ਆਪਣੀ ਸੀਟ ਤੇ। ਔਰ ਉਸ ਤੋਂ ਬਾਅਦ ਕਹਿੰਦਾ ਮੈਂ ਇੱਕ ਵਾਰ ਕਿੰਨੀ ਅ, ਇੱਕ ਵਾਰ ਗੱਲ ਕਿੰਨੀ ਵਾਰੀ ਦੱਸੀ ਜਾਵਾਂ। ਫਿਰ ਉਸ ਤੋਂ ਬਾਅਦ ਜਦੋਂ ਹੁਣ ਇੱਥੇ ਉਹ ਗੜਸ਼ੰਕਰ ਆ ਕੇ ਉਤਰੇ ਨਾ, ਉਹ ਹਲੇ ਕੰਡਕਟਰ ਉਤਰੇ ਹੀ ਆ ਬੱਸ ਚੋਂ, ਨਾਲ ਹੀ ਬ- ਉਹਨਾਂ ਨੇ ਬੱਸ ਦੇ ਪਿੱਛੇ ਅ, ਮੋਟਰਸਾਈਕਲ ਲਾ ਲਏ ਸੀਗੇ ਮੁੰਡਿਆਂ ਨੂੰ ਸੱਦ ਕੇ। ਉਸ ਤੋਂ ਬਾਅਦ ਕੀ ਉਹਨਾਂ ਨੇ ਕੀ ਕੀਤਾ, ਉਹ ਬੇਸਬਾਲ ਟਿਊਬਾਂ ਵਗੈਰਾ ਪੈਪ ਪੂਪ ਉਹਨਾਂ- ਉਹਦੇ ਸਿਰ ਪਾੜਿਆ, ਉਹਦੇ ਖੂਨ ਸਾਰਾ, ਉਹਦਾ ਖੂਨ ਬਹੁਤ ਨਿਕਲਿਆ।
ਕਿੰਨੇ ਜਣੇ ਸੀਗੇ?
ਅੱਠ ਦਸ ਜਾਣੇ ਸੀਗੇ।
ਬੱਸ 'ਚ ਕਿੰਨੇ ਜਣੇ ਸੀਗੇ?
ਹਾਂਜੀ?
ਬੱਸ ਵਿੱਚ ਕਿੰਨੇ ਜਣੇ?
ਬੱਸ 'ਚ ਦੋ ਜਾਣੇ ਸੀਗੇ।
ਫੋਨ ਕਰਕੇ ਬੁਲਾਇਆ?
ਫੋਨ ਕਰਕੇ ਉਹਨਾਂ ਨੇ ਸੱਦਿਆ।
ਤਰਤਾਲੀ ਸੈਕਟਰ ਤੋਂ ਆਏ ਆ। ਇਹ ਬੱਚੇ ਨੇ ਕਿਸੇ ਪੈਸੇਂਜਰ ਦੇ ਨਾਲ ਮਿਸਬਿਹੇਵ ਨਹੀਂ ਕੀਤਾ। ਬੜਾ ਪਿਆਰ ਦੇ ਨਾਲ ਸਾਰਿਆਂ ਨਾਲ ਪੈਸੇਂਜਰ ਨਾਲ ਇਹ ਚੱਲਦਾ ਆ ਰਿਹਾ ਸੀ। ਗੜਸ਼ੰਕਰ ਸਵਾਰੀ ਉਤਰੀ ਹੈ, ਇਹ ਪਹਿਲਾਂ ਉਤਰਿਆ ਤੇ ਨਾਲ ਹੀ ਇਹਨੂੰ ਪੰਜ ਸੱਤ ਜਾਣੇ ਪੈ ਗਏ, ਉਹ ਡੰਡਿਆਂ ਨਾਲ ਪੈ ਗਏ। ਬਾਹਰੋਂ ਬੰਦੇ ਆਏ, ਬਾਹਰੋਂ ਮਤਲਬ ਅਮ, ਜਿੱਦਾਂ ਵੀ ਸੀਗਾ, ਕੋਈ ਅਣਪਛਾਣੇ ਬੰਦੇ ਜਿਹੜੇ ਕੁਝ ਦੌੜ ਗਏ, ਕੁਝ ਫੜ ਲਏ।
ਨਹੀਂ, ਕਾਰਨ ਕੀ ਹੋਇਆ ਲੜਾਈ ਦਾ ਜੀ?
ਕੋਈ ਕਾਰਨ ਨਹੀਂ ਸਾਨੂੰ ਕੋਈ, ਅਸੀਂ ਤਾਂ ਸਵਾਰੀ ਹੈ। ਅਸੀਂ ਤਾਂ ਇਹ ਲੈਣਾ ਸਰਕਾਰ ਤੋਂ ਵੀ ਇਸ ਇਸ ਪੈਸੇਂਜਰ ਦਾ ਕੀ ਦ- ਦੋਸ਼ ਹੈ? ਦਿਨ ਦੁਪਹਿਰੇ ਉਗਰਵਾਦ, ਉਗਰਵਾਦ ਦਿਨ ਦੁਪਹਿਰੇ। ਪੈਸੇਂਜਰ ਦੀ ਕਿਆ ਪਾਵਰ ਹੁੰਦੀ ਹੈ? ਪੈਸੇਂਜਰ ਨੇ ਕਿੱਥੇ ਪਹੁੰਚਣਾ ਹੈਗਾ? ਆਪਣੇ ਟਿਕਾਣੇ ਤੇ ਪਹੁੰਚਣਾ।
ਕੀ ਘਟਨਾ ਵਾਪਰੀ ਜੀ ਅੱਜ?
ਹਾਂਜੀ ਸਰ, ਥਾਣੇ ਅ, ਸੂਚਨਾ ਮਿਲੀ ਸੀਗੀ, ਫੋਨ ਆਇਆ ਕਿਸੇ ਦਾ ਤੇ ਚੰਡੀਗੜ੍ਹ ਤੋਂ ਪੀਆਰਟੀਸੀ ਦੀ ਬੱਸ ਆ ਰਹੀ ਸੀਗੀ, ਉਹਦੇ ਕੰਡਕਟਰ ਦੇ ਨਾਲ ਦੋ ਮੁੰਡਿਆਂ ਨੇ ਮੂਹਰੇ ਮੋਟਰਸਾਈਕਲ ਲਾ ਕੇ ਬੱਸ ਰੋਕ ਕੇ ਉਹਨਾਂ ਮਿਸਬਿਹੇਵ ਕੀਤਾ ਤੇ ਉਹਦੇ ਸੱਟ ਮਾਰੀ ਹੈ ਸਿਰ ਦੇ ਵਿੱਚ। ਬਾਕੀ ਕੰਡਕਟਰ ਨੂੰ ਦਾਖਲ ਕਰਾ ਦਿੱਤਾ ਹੈ ਤੇ ਬਣਦੀ ਕਾਰਵਾਈ ਕੀਤੀ ਹੈ।
ਕਿੰਨੀ ਕੁ ਸੱਟ ਲੱਗੀ ਕੰਡਕਟਰ ਨੂੰ?
ਸੱਟ ਸਰ ਸਿਰ ਦੇ ਵਿੱਚ ਹੈ ਕਾਫੀ, ਐਮਐਲਆਰ ਆਉਣ ਤੇ ਕਾਰਵਾਈ ਹੋਈ।
ਠੀਕ।